ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਅੱਠ ਨੌਜਵਾਨ ਮੁੰਡੇ ਹੁਣ ਡਿਪੋਰਟ ਕੀਤੇ ਜਾ ਰਹੇ ਆ। ਇੱਕ ਲਿਸਟ ਜਾਰੀ ਹੋਈ ਆ ਸੋਲਾਂ ਸੌ ਪੈਂਤੀ ਦੀ ਤੇ ਉਹਨਾਂ ਵਿੱਚ ਇਹ ਅੱਠ ਨਾਮ ਐਡ ਕੀਤੇ ਗਏ ਆ ਕਿ ਇਹਨਾਂ ਨੇ ਅਜਿਹਾ ਕਿਹੜਾ ਕਾਰਾ ਕੀਤਾ ਜਿਹੜਾ ਇਹਨਾਂ ਨੂੰ ਫੜ ਕੇ ਹੁਣ ਸਿੱਧਾ ਡਿਪੋਰਟ ਕੀਤਾ ਜਾ ਰਿਹਾ। ਡਿਪੋਰਟ ਵੀ ਕਿਸ ਢੰਗ ਨਾਲ ਡਿਪੋਰਟ ਕੀਤਾ ਜਾਣਾ, ਯਾਨੀ ਕਿ ਜਿਸ ਤਰ੍ਹਾਂ ਪਹਿਲਾਂ ਮਾਰਚ, ਅਪ੍ਰੈਲ, ਮਈ, ਜੂਨ ਤੱਕ ਆਪਾਂ ਦੇਖਿਆ ਕਿ ਅੰਮ੍ਰਿਤਸਰ ਵਿੱਚ ਜਹਾਜ਼ ਲੈਂਡ ਹੋਇਆ, ਉਹਦੇ ਵਿੱਚ ਹੱਥ ਬੰਨ੍ਹ ਕੇ ਜਿਸ ਤਰ੍ਹਾਂ ਉਹ ਡਿਪੋਰਟ ਕੀਤੇ ਗਏ, ਉਤਾਰੇ ਗਏ ਸਨ। ਖਬਰਾਂ ਛਪੀਆਂ ਸਨ ਕਿ ਟਰੰਪ ਨੇ ਜਹਾਜ਼ ਭਰ ਭਰ ਕੇ ਪੰਜਾਬੀ ਵਾਪਸ ਡਿਪੋਰਟ ਕੀਤੇ। ਉਹ ਖਬਰਾਂ ਇੱਕ ਵਾਰ ਫਿਰ ਲੱਗਦਾ ਹੈ ਕਿ ਉਸ ਨਾਲ ਮਿਲੀਆਂ ਜੁਲੀਆਂ ਖਬਰਾਂ ਨੇ ਜਿਹੜੀਆਂ ਉਹ ਦੁਬਾਰਾ ਦੇਖਣ ਨੂੰ ਦੁਬਾਰਾ ਮਿਲਣਗੀਆਂ। ਇੱਕ ਲਿਸਟ ਜਾਰੀ ਹੋਈ ਹੈ ਸੋਲਾਂ ਸੌ ਪੈਂਤੀ ਦੀ, ਅੱਠ ਨਾਮ ਪੰਜਾਬੀ ਮੁੰਡਿਆਂ ਦੇ ਨੇ। ਔਰ ਮਨ ਅੰਦਰ ਇਹ ਵੀ ਤੁਹਾਡੇ ਜ਼ਿਹਨ ਵਿੱਚ ਸਵਾਲ ਆਉਂਦਾ ਹੋਣਾ ਕਿ ਕੀ ਇਹ Canada ਡਿਪੋਰਟ ਕਰਨ ਜਾ ਰਹੇ ਆ ਜਾਂ ਅਮਰੀਕਾ। ਉਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇਹਨਾਂ ਨੇ ਕਾਰਾ ਹੀ ਅਜਿਹਾ ਕੀਤਾ। ਤੁਸੀਂ ਆਖੋਗੇ ਕਿ ਇੰਨੀ ਮੰਜ਼ਿਲ ਦੇ ਨੇੜੇ ਪਹੁੰਚ ਕੇ, ਆਪਣੇ ਸੁਪਨਿਆਂ ਦੇ ਇੰਨਾ ਕਰੀਬ ਪਹੁੰਚ ਕੇ, ਲੈਂਡ ਆਫ ਡ੍ਰੀਮਜ਼ ਉਸ ਮੁਲਕ ਵਿੱਚ ਪਹੁੰਚ ਕੇ ਅਜਿਹਾ ਕਾਰਾ ਇਹ ਲੋਕੀ ਅਜਿਹੀ ਗਲਤੀ ਕਿਉਂ ਕਰ ਬੈਠੇ? ਹੋ ਸਕਦਾ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੁੰਦੀ ਹੈ, ਕੋਈ ਟੈਨਸ਼ਨ ਹੁੰਦੀ ਹੈ, ਚਿੰਤਾ ਹੁੰਦੀ ਹੈ, ਆਰਥਿਕ ਸੰਕਟ ਹੁੰਦਾ, ਪਰ ਅਜਿਹਾ ਕਦਮ ਕਈ ਵਾਰ ਮੁੰਡੇ ਚੱਕ ਲੈਂਦੇ ਆ ਜਿਹਦਾ ਕਿ ਖਾਮਿਆਜ਼ਾ ਉਹ ਕਈ ਦਹਾਕਿਆਂ ਤੱਕ ਇਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਪੰਜਾਬ ਦੇ ਪਿੰਡਾਂ ਨੂੰ ਵੀ ਭੁਗਤਣਾ ਪਊਗਾ, ਜਦੋਂ ਆਖਣਗੇ ਕਿ ਫਲਾਣੇ ਪਿੰਡ ਦਾ ਮੁੰਡਾ ਚੋਰੀ ਦੇ ਜੁਰਮ ਵਿੱਚ ਫੜਿਆ ਗਿਆ ਤੇ ਸਿੱਧਾ ਪਿੰਡ ਨੂੰ ਡਿਪੋਰਟ ਕੀਤਾ ਗਿਆ। ਕਿਉਂਕਿ ਜਦੋਂ ਇਹ ਪੰਜਾਬ 'ਚ ਪਹੁੰਚਣਗੇ, ਇੱਥੇ ਮੀਡੀਆ, ਸੋਸ਼ਲ ਮੀਡੀਆ, ਪੋਡਕਾਸਟਰਸ, ਯੂਟਿਊਬਰਸ, ਵੱਡੀ ਗਿਣਤੀ 'ਚ ਭੀੜ ਹੈ ਜਿਹੜੀ ਇਹਨਾਂ ਤੋਂ ਸਵਾਲ ਜਵਾਬ ਕਰੇਗੀ ਕਿ ਤੁਸੀਂ ਪਹਿਲੀ ਵਾਰ ਵਿਦੇਸ਼ ਦੀ ਧਰਤੀ ਤੇ ਕਦੋਂ ਪਹੁੰਚੇ, ਕਿਹਨਾਂ ਦੇ ਜ਼ਰੀਏ ਪਹੁੰਚੇ, ਤੁਹਾਡੇ ਏਜੰਟ ਕੌਣ ਸਨ, ਉੱਥੇ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਹਾਲਾਤ ਹੋਏ ਕਿ ਤੁਹਾਨੂੰ ਇਹ ਕਦਮ ਪੁੱਟਣਾ ਪਿਆ, ਤੇ ਉਸ ਤੋਂ ਵੀ ਅੱਗੇ ਚੱਲ ਕੇ ਤੁਸੀਂ ਪਹਿਲੀ ਚੋਰੀ ਕਦੋਂ ਕੀਤੀ, ਤੁਸੀਂ ਦੂਜੀ ਚੋਰੀ ਕਦੋਂ ਕੀਤੀ ਤੇ ਤੁਸੀਂ ਫੜੇ ਜਦੋਂ ਗਏ ਕਿਸ ਤਰ੍ਹਾਂ ਮਹਿਸੂਸ ਕੀਤਾ ਤੇ ਹੁਣ ਤੁਹਾਨੂੰ ਡਿਪੋਰਟ ਕੀਤਾ ਜਾ ਰਿਹਾ, ਤੁਸੀਂ ਕੀ ਮਹਿਸੂਸ ਕਰਦੇ ਹੋ, ਵਗੈਰਾ ਵਗੈਰਾ ਵਗੈਰਾ। ਕਈ ਤਰ੍ਹਾਂ ਦੇ ਸਵਾਲ ਪੁੱਛੇ ਜਾਣਗੇ। ਯਾਨੀ ਕਿ ਪੰਜਾਬੀਆਂ ਦੇ ਬਾਰੇ ਇੱਕ ਨਵਾਂ ਫਿਕਰ ਜ਼ਰੂਰ ਹੋ ਗਿਆ, ਕਿਉਂਕਿ ਜਿਹੜੇ ਪੰਜਾਬ ਦੀ ਪੰਜਾਬੀਅਤ ਦੀ ਫਿਕਰ ਕਰਦੇ ਆ, ਭਾਵੇਂ ਉਹ ਪੰਜਾਬ 'ਚ ਰਹਿੰਦੇ ਆ ਜਾਂ ਫਿਰ ਉਹ ਇੰਡੀਆ ਦੇ ਵੀ ਕਿਸੇ ਸਟੇਟ 'ਚ ਰਹਿੰਦੇ ਆ ਜਾਂ ਫਿਰ ਉਹ ਦੇਸ਼ ਵਿਦੇਸ਼ ਦੀ ਧਰਤੀ ਤੇ ਵੱਸਦੇ ਆ, ਫਿਕਰ ਜ਼ਰੂਰ ਹੁੰਦਾ ਕਿ ਸਾਡੇ ਪੰਜਾਬੀ ਨੌਜਵਾਨ ਮੁੰਡੇ ਆ ਉਹ ਸਹੀ ਦਿਸ਼ਾ 'ਚ ਜਾਣ। ਜਦੋਂ ਕੋਈ ਦਿਸ਼ਾ ਤੋਂ ਦਿਸ਼ਾਹੀਣ ਹੁੰਦਾ ਤਾਂ ਮਨ ਅੰਦਰ ਕਈ ਤਰ੍ਹਾਂ ਦੇ ਚਿੰਤਨ ਸਵਾਲ ਜ਼ਰੂਰ ਪੈਦਾ ਹੁੰਦੇ ਆ। ਲਿਸਟ ਇਸ਼ੂ ਹੋ ਗਈ ਆ, ਹਾਲਾਂਕਿ ਇਹ ਨੌਜਵਾਨ ਅੱਠੇ ਰੂਪੋਸ਼ ਹੋ ਚੁੱਕੇ ਨੇ, ਗਾਇਬ ਹੋ ਚੁੱਕੇ ਨੇ। ਕੀ ਇਹਨਾਂ ਦੇ ਮਨ ਅੰਦਰ ਇਹ ਚੱਲ ਰਿਹਾ ਹੋਣਾ ਕਿ ਅਸੀਂ ਬਾਰਡਰ ਕ੍ਰਾਸ ਕਰਕੇ ਦੂਸਰੇ ਮੁਲਕ ਚਲੇ ਜਾਵਾਂਗੇ? ਯਾਨੀ ਕਿ ਜੇਕਰ ਬਘਿਆੜ ਪਿੱਛੇ ਪਿਆ ਹੋਇਆ ਤਾਂ ਸ਼ੇਰ ਦਾ ਮੁਕਾਬਲਾ ਕਰੋ। ਖਤਰਾ ਤਾਂ ਦੋਵੇਂ ਪਾਸੇ ਹੈ ਨਾ, ਕਿਉਂਕਿ ਜਦੋਂ ਗੈਰ ਕਾਨੂੰਨੀ ਹੋ ਗਏ, ਕੰਮ ਵੀ ਗੈਰ ਕਾਨੂੰਨੀ ਕੀਤੇ ਆ, ਤਾਂ ਫਿਰ ਇੱਕ ਮੁਲਕ ਤੋਂ ਦੂਸਰੇ ਦੀ ਸਰਹੱਦ ਪਾਰ ਕਰਕੇ ਜਾਣ ਵਿੱਚ ਕੋਈ ਬਹੁਤਾ ਉਹਦੇ ਵਿੱਚ ਲੱਗਦਾ ਨਹੀਂ ਕਿ ਕੋਈ ਬਚਿਆ ਜਾ ਸਕੇਗਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਨਾ ਬੰਦੇ ਦੀਆਂ ਆਦਤਾਂ। ਆਦਤਾਂ ਨੇ ਜਿਹੜੀਆਂ ਉਹ ਕਿਤੇ ਵੀ ਬੰਦਾ ਚਲਾ ਜਾਵੇ, ਉਹਦੀ ਕਾਮਯਾਬੀ ਦੇ ਵਿੱਚ ਵੀ ਤੇ ਉਹਦੇ ਫੇਲੀਅਰਸ ਵਿੱਚ ਵੀ ਉਹਦੀਆਂ ਹੈਬਿਟਸ ਨੇ, ਜਿਹੜੀਆਂ ਆਦਤਾਂ ਨੇ, ਉਹ ਕਾਫੀ ਮਾਇਨੇ ਰੱਖਦੀਆਂ ਨੇ। ਅਸਲ ਚੋਰੀ ਆ ਜਿਹੜੀ ਉਹ ਚਾਰ ਲੱਖ ਡਾਲਰ ਤੋਂ ਵੱਧ ਦੇ ਸਮਾਨ ਦੀ ਹੋਈ ਹੈ ਤੇ ਸਮਾਨ ਵੀ ਬਰਾਮਦ ਹੋ ਗਿਆ। ਹੁਣ ਜਦ ਤੁਹਾਨੂੰ ਸਮਾਨ ਦੱਸਾਂਗੇ ਚੋਰੀ ਦਾ, ਤੁਸੀਂ ਸੋਚੋਗੇ ਕਿ ਇਹ ਚੀਜ਼ਾਂ ਚੋਰੀ ਕਰਨ ਦੀ ਕੀ ਲੋੜ ਸੀ, ਪਰ ਉਹਦੇ ਵਿੱਚੋਂ ਹੀ ਕੀ ਕੁਝ ਕੱਢਿਆ ਜਾ ਸਕਦਾ ਸੀ ਜਾਂ ਫਿਰ ਇਹਨਾਂ ਨੇ ਕਿਸ ਤਰ੍ਹਾਂ ਜੁਗਾੜ ਲਗਾਇਆ, ਤਰਕੀਬ ਲਾਈ, ਉਹ ਆਪਣੇ ਆਪ ਵਿੱਚ ਕਾਫੀ ਤੇਜ਼ ਦਿਮਾਗੀ ਵੱਲ ਇਸ਼ਾਰਾ ਕਰਦੀ ਹੈ। ਢਾਈ ਸੌ ਤੋਂ ਵੱਧ ਹੈ ਜਿਹੜੇ ਚੈੱਕ ਫੜੇ ਗਏ ਆ ਜੀ, ਇੱਕ ਸੌ ਵੀਹ ਕ੍ਰੈਡਿਟ ਕਾਰਡ ਤੇ ਵੀਹ ਗਿਫਟ ਕਾਰਡ ਤੇ ਹੋਰ ਸਰਕਾਰੀ ਡਾਕੂਮੈਂਟ ਹੈ ਜਿਹੜੇ ਜਦੋਂ ਰੇਡ ਹੋਈ ਸੀ ਇਹਨਾਂ ਦੇ ਰੂਮ 'ਚ ਤਾਂ ਉਹ ਮਿਲੇ ਆ। ਯਾਨੀ ਕਿ ਇੰਨੇ ਚੈੱਕ ਕਿਸੇ ਹੋਰ ਦੇ ਨੇਮ ਤੇ ਜਾਂ ਅਫੀਸ਼ੀਅਲ ਡਾਕੂਮੈਂਟਸ ਹੈ, ਉਹ ਤੁਸੀਂ ਆਪਣੇ ਰੂਮ ਵਿੱਚ ਕਿਉਂ ਰੱਖੀ ਬੈਠੇ ਹੋ? ਉਸ ਤੋਂ ਬਾਅਦ ਇਹ ਬੰਦੇ ਦੌੜ ਜਾਂਦੇ ਆ ਜਾਂ ਕਹਿ ਦਈਏ ਰੂਪੋਸ਼ ਹੋ ਜਾਂਦੇ ਆ। ਪੁਲਿਸ ਨੇ ਦੱਸਿਆ ਕਿ ਇਹ ਡਾਕ ਚੋਰੀ ਦਾ ਮਾਮਲਾ, ਯਾਨੀ ਕਿ ਅਰਜੈਂਟ ਅਫੀਸ਼ੀਅਲ ਸਰਕਾਰੀ ਪੋਸਟਲ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੂਰੀ ਤਰ੍ਹਾਂ ਸਿਕਿਉਰ ਹੈ, ਉਸ ਬੰਦੇ ਤੱਕ ਹੀ ਪਹੁੰਚਣੀ ਚਾਹੀਦੀ, ਕੌਨਫੀਡੈਂਸ਼ੀਅਲ ਪੋਸਟਲ ਹੈ ਜਿਹੜੀ, ਉਹ ਇਹਨਾਂ ਦੇ ਰੂਮ ਚੋਂ ਮਿਲਦੀਆਂ ਨੇ। ਯਾਨੀ ਕਿ ਪੋਸਟ ਡਾਕ ਚੋਰੀ ਦਾ ਇਹ ਵੱਡਾ ਮਾਮਲਾ ਹੈ, Canada ਦਾ ਮਾਮਲਾ ਹੈ। ਪਿਛਲੇ ਸਾਲ ਅਠਾਰਾਂ ਹਜ਼ਾਰ ਲੋਕੀ Canada ਨੇ ਡਿਪੋਰਟ ਕੀਤੇ ਸੀ, ਜਿਹੜੇ ਕਿ ਅਸਾਈਲਮ ਕੇਸ ਫੇਲ ਹੋ ਗਏ ਸੀ ਜਾਂ ਫਿਰ ਕ੍ਰਾਈਮ ਦੇ ਨਾਲ ਜੁੜੇ ਹੋਏ ਸੀ ਜਾਂ ਫਿਰ ਓਵਰਸਟੇ ਸੀ। ਅਠਾਰਾਂ ਹਜ਼ਾਰ ਬੰਦੇ ਡਿਪੋਰਟ ਕੀਤੇ Canada ਨੇ। ਹੁਣ ਉਹਨਾਂ ਨੇ ਅੰਕੜੇ ਜਾਰੀ ਕੀਤੇ ਆ ਕਿ ਇਸ ਸਾਲ ਉਹਨਾਂ ਨੇ ਵੀਹ ਹਜ਼ਾਰ ਪਲੱਸ, ਯਾਨੀ ਕਿ ਵੀਹ ਹਜ਼ਾਰ ਤੋਂ ਵੱਧ ਬੰਦੇ ਆ ਜਿਹੜੇ ਉਹ ਡਿਪੋਰਟ ਕਰਨੇ ਆ। ਹੁਣ ਇਹ ਅੱਠਾਂ ਦੀ ਉਮਰ ਇੱਕੀ ਤੋਂ ਲੈ ਕੇ ਉਨੱਤੀ ਸਾਲ ਆ, ਯਾਨੀ ਕਿ ਨਵੇਂ ਜਿਹੜੇ ਪੜ੍ਹਨ ਜਾਂਦੇ ਆ ਇਹ ਉਹ ਲੋਕੀ ਆ। Canada ਤੋਂ ਅੱਠ ਪੰਜਾਬੀ ਨੌਜਵਾਨਾਂ ਨੂੰ ਡਿਪੋਰਟ ਕਰਨ ਦੀ ਹੁਣ ਤਿਆਰੀ ਚੱਲ ਪਈ ਹੈ। ਸਾਰੇ ਨੌਜਵਾਨ ਬਰੈਂਪਟਨ ਤੇ ਮਿਸੀਸਾਗਾ ਇਲਾਕੇ ਦੇ ਨੇ ਤੇ ਚੋਰੀ ਦੇ ਇਹਨਾਂ ਉੱਪਰ ਮਾਮਲੇ ਵੀ ਦਰਜ ਹੋ ਗਏ ਨੇ। ਪੁਲਿਸ ਨੇ ਇਹਨਾਂ ਤੋਂ ਵੱਡੀ ਮਾਤਰਾ ਵਿੱਚ ਚੋਰੀਸ਼ੁਦਾ ਤਾਰ, ਡਾਕ ਜਿਹਨੂੰ ਆਪਾਂ ਆਖ ਸਕਦੇ ਹਾਂ, ਗੱਡੀਆਂ ਦੇ ਪਾਰਟ ਹੈ ਤੇ ਗਨ ਤੇ ਕੈਸ਼ ਬਰਾਮਦ ਕੀਤਾ ਹੈ ਤੇ ਇਹਨਾਂ ਦੀ ਉਮਰ ਇੱਕੀ ਤੋਂ ਉਨੱਤੀ ਸਾਲ ਦੱਸੀ ਜਾ ਰਹੀ ਹੈ। ਪੁਲਿਸ ਰਿਪੋਰਟ ਮੁਤਾਬਕ ਬਰੈਂਪਟਨ ਤੇ ਮਿਸੀਸਾਗਾ ਇਲਾਕੇ 'ਚ ਪਿਛਲੇ ਕੁਝ ਮਹੀਨਿਆਂ ਤੋਂ ਚੋਰੀ ਦੀਆਂ ਵਾਰਦਾਤਾਂ ਕਾਫੀ ਜ਼ਿਆਦਾ ਵੱਧ ਗਈਆਂ ਸੀ। ਪੁਲਿਸ ਮੁਤਾਬਕ ਇਹ ਗਰੋਹ ਇੱਕ ਸੰਗਠਿਤ ਰੈਕਟ ਚਲਾ ਰਿਹਾ ਸੀ, ਕਈ ਸਟੇਟਾਂ ਤੱਕ ਇਹਨਾਂ ਦਾ ਰੈਕਟ ਫੈਲਿਆ ਹੋਇਆ ਸੀ। ਸੀ ਬੀ ਐਸ ਏ ਨੇ ਪੁਸ਼ਟੀ ਕੀਤੀ ਹੈ ਕਿ ਇਹਨਾਂ ਸਾਰੇ ਵਿਅਕਤੀਆਂ ਦੀ ਡਿਪੋਰਟੇਸ਼ਨ ਪ੍ਰਕਿਰਿਆ ਹੁਣ ਆਰੰਭ ਕੀਤੀ ਗਈ ਹੈ। ਅਧਿਕਾਰਤ ਅੰਕੜਿਆਂ ਮੁਤਾਬਕ ਇਸ ਵੇਲੇ ਸੋਲਾਂ ਸੌ ਪੈਂਤੀ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਅੱਠ ਲੋਕੀ ਜਦੋਂ ਇਹ ਪੰਜਾਬ ਦੇ ਡਿਪੋਰਟ ਕੀਤੇ ਜਾਣਗੇ, ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਵੱਖਰੇ ਚਾਰਟਰਡ ਪਲੇਨ ਦੇ ਜ਼ਰੀਏ ਡਿਪੋਰਟ ਕੀਤਾ ਜਾਣਾ। ਜਿਹੜੇ ਸੋਲਾਂ ਸੌ ਪੈਂਤੀ ਆ ਕਿਸੇ ਵੀ ਮੁਲਕ ਦੇ ਹੋਣ, ਭਾਵੇਂ ਕੋਈ ਪਾਕਿਸਤਾਨੀ ਆ ਜਾਂ ਨੇਪਾਲ ਦਾ, ਇੰਡੀਆ ਦਾ, ਹਰਿਆਣੇ ਦਾ ਜਾਂ ਪੰਜਾਬ ਦਾ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕਿ ਮਾਰਚ, ਅਪ੍ਰੈਲ, ਮਈ, ਜੂਨ 'ਚ ਉਦੋਂ ਅੰਮ੍ਰਿਤਸਰ ਵਿੱਚ ਡੋਨਲਡ ਟਰੰਪ ਨੇ ਜਿਸ ਤਰ੍ਹਾਂ ਜਹਾਜ਼ ਭਰ ਭਰ ਕੇ ਭੇਜੇ ਸੀ, ਤਾਂ ਇਹ ਅੱਠਾਂ ਨੂੰ ਲੈ ਕੇ ਵੀ ਇੱਕ ਜਹਾਜ਼, ਪਰ Canada ਦੀ ਧਰਤੀ ਤੋਂ ਇਹ ਜਹਾਜ਼ ਚੱਲਣਾ ਹੈ।
ਤੇ ਇਹ ਪੰਜਾਬ ਦੀ ਧਰਤੀ ਤੱਕ ਪਹੁੰਚੇਗਾ। ਕੀ ਇਹ ਜਹਾਜ਼ ਚੰਡੀਗੜ੍ਹ ਉਤਰੇਗਾ, ਅੰਮ੍ਰਿਤਸਰ ਉਤਰੇਗਾ ਜਾਂ ਫਿਰ ਦਿੱਲੀ ਏਅਰਪੋਰਟ ਉਤਰੇਗਾ, ਇਹ ਆਉਣ ਵਾਲਾ ਸਮਾਂ ਹੈ ਉਹ ਦੱਸੇਗਾ। ਫਿਲਹਾਲ ਜਦੋਂ ਇਹ ਨੌਜਵਾਨ ਉਤਰਦੇ ਆ, ਇਹਨਾਂ ਨੂੰ ਇੱਥੇ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਂਦਾ, ਪੁੱਛ ਪੜਤਾਲ ਵੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਹੈ ਜਿਹੜੀ ਅੱਗੇ ਦੀ ਲਾਈਫ ਹੈ ਉਹਦੇ ਬਾਰੇ ਕਈ ਤਰ੍ਹਾਂ ਦੇ ਹਾਲੇ ਵੀ ਸਵਾਲ ਹੈ ਜਿਹੜੇ ਉਹ ਪੁੱਛਣੇ ਵੀ ਬਣਦੇ ਆ ਤੇ ਸਵਾਲ ਸੋਚਣੇ ਵੀ ਜ਼ਰੂਰੀ ਹੈ, ਕਿਉਂਕਿ ਨੌਜਵਾਨ ਮੁੰਡੇ ਆ ਤੇ ਪਰਿਵਾਰਕ ਮੈਂਬਰਾਂ ਨੇ ਬੜੀਆਂ ਅਰਦਾਸਾਂ ਦੁਆਵਾਂ ਦੇ ਨਾਲ ਇਹਨਾਂ ਨੂੰ ਵਿਦੇਸ਼ ਦੀ ਧਰਤੀ ਤੇ ਲੈਂਡ ਆਫ ਡ੍ਰੀਮਸ ਉਸ ਪਲੇਸ ਤੇ ਭੇਜਿਆ ਸੀ ਜਿੱਥੇ ਇਹ ਆਪਣੇ ਸੁਪਨੇ ਪੂਰੇ ਕਰ ਸਕਣ, ਪਰਿਵਾਰ ਦੇ ਵੀ ਸੁਪਨੇ ਆ ਜਿਹੜੇ ਪੂਰੇ ਕਰ ਸਕਣ। ਪਰ ਹੁਣ ਜੇ ਦੇਖੀਏ ਤਾਂ ਆਂਢ ਗੁਆਂਢ ਸ਼ਰੀਕਾ ਪਰਿਵਾਰ ਹੈ ਜਿਹੜਾ, ਉਹਨਾਂ ਨੂੰ ਖੁਸ਼ ਹੋਣ ਦਾ ਮੌਕਾ ਇਹਨਾਂ ਨੇ ਜ਼ਰੂਰ ਦੇ ਦਿੱਤਾ, ਯਾਨੀ ਕਿ ਇਹਨਾਂ ਦੇ ਰਾਹ ਥਿੜਕ ਗਏ। ਹਾਲਾਂਕਿ ਵੱਡੀ ਗਿਣਤੀ 'ਚ ਸਾਡੇ ਨੌਜਵਾਨ ਅਮਰੀਕਾ, Canada ਦੀ ਧਰਤੀ ਤੇ ਉਸ ਵੈਦਰ ਨੂੰ ਜਾਂ ਫਿਰ ਉਸ ਮਾਹੌਲ ਨੂੰ ਬੜਾ ਕੁਝ ਹੈ ਜਿਹੜਾ ਉਹ ਸਹਿਣ ਕਰਦੇ ਆ, ਟੋਲਰੇਟ ਕਰਦੇ ਆ, ਪਰ ਅੱਗੇ ਉਹ ਕਾਮਯਾਬੀ ਵੱਲ ਵੀ ਮੂਵ ਕਰਦੇ ਆ। ਪਰ ਕੁਝ ਹਾਲਾਤ ਅਜਿਹੇ ਵੀ ਹੁੰਦੇ ਆ, ਇਹ ਵੀ ਆ ਸਕਦੇ ਆ ਕਿ ਪੈਸੇ ਦੀ ਜਾਂ ਜੌਬ ਦੀ ਤੰਗੀ ਹੈ, ਜਾਂ ਫਿਰ ਇਸ ਦੇ ਨਾਲ ਜੁੜੀਆਂ ਕੁਝ ਆਦਤਾਂ ਵੀ ਹੋ ਸਕਦੀਆਂ ਕਿ ਕੁਝ ਕੁ ਮੁੰਡੇ ਐਸੇ ਵੀ ਹੁੰਦੇ ਆ, ਕੁਝ ਕੁ ਨੌਜਵਾਨ ਐਸੇ ਵੀ ਹੁੰਦੇ ਆ ਜਿਹੜੇ ਰਸਤੇ ਤੋਂ ਭਟਕ ਜਾਂਦੇ ਆ। ਪਰ ਜਦ ਇਹ ਹੁਣ ਪੰਜਾਬ ਦੀ ਧਰਤੀ ਤੇ ਲੈਂਡ ਕਰਨਗੇ ਅੱਠੇ, ਇਹਨਾਂ ਦੇ ਨਾਮ ਦੱਸੀਏ, ਇਹਨਾਂ ਦੇ ਨਾਮ ਰਿਲੀਜ਼ ਹੋਏ ਆ ਸੁਮਨਪ੍ਰੀਤ ਸਿੰਘ, ਗੁਰਦੀਪ ਸਿੰਘ, ਜਸ਼ਨਦੀਪ ਜਟਾਣਾ, ਹਰਮਨ ਸਿੰਘ, ਜਸ਼ਨਪ੍ਰੀਤ ਸਿੰਘ, ਮਨਰੂਪ ਸਿੰਘ, ਰਾਜਵੀਰ ਸਿੰਘ ਤੇ ਉਪਿੰਦਰਜੀਤ ਸਿੰਘ। ਹੁਣ ਇਹ ਨਾਮ ਦੇ ਇਹ ਅੱਠੇ ਜਦੋਂ ਪੰਜਾਬ ਦੀ ਧਰਤੀ ਤੇ ਪਹੁੰਚਦੇ ਆ ਤਾਂ ਪੰਜਾਬ ਦਾ ਮੀਡੀਆ, ਸੋਸ਼ਲ ਮੀਡੀਆ, ਯੂਟਿਊਬਰਸ ਔਰ ਇਸ ਦੇ ਨਾਲ ਨਾਲ ਪੋਡਕਾਸਟਰਸ, ਵੱਡੀ ਗਿਣਤੀ ਵਿੱਚ ਇੱਕ ਕੰਟੈਂਟ ਕ੍ਰੀਏਟ ਕਰਨ ਵਾਲੇ ਲੋਕ ਵੀ ਇਹਨਾਂ ਨੂੰ ਘੇਰਾ ਪਾਉਣਗੇ ਤੇ ਇਹਨਾਂ ਦੇ ਨਾਲ ਸਵਾਲ ਜਵਾਬ ਵੀ ਕੀਤੇ ਜਾਣਗੇ। ਸਵਾਲ ਜਵਾਬ ਕੀ ਹੋਣਗੇ, ਸੰਭਾਵਿਤ ਸਵਾਲ ਜਵਾਬ ਕੀ ਕਿਸ ਤਰ੍ਹਾਂ ਦੇ ਪੁੱਛੇ ਜਾ ਸਕਦੇ ਆ ਕਿ ਤੁਸੀਂ ਪਹਿਲੀ ਚੋਰੀ ਕਦੋਂ ਕੀਤੀ, ਤੁਸੀਂ ਦੂਜੀ ਚੋਰੀ ਕਦੋਂ ਕੀਤੀ, ਤੁਸੀਂ ਚੋਰੀ ਕਰਦੇ ਕਦੋਂ ਫੜੇ ਗਏ, ਤੇ ਜਦੋਂ ਤੁਸੀਂ ਹੁਣ ਡਿਪੋਰਟ ਕੀਤੇ ਜਾ ਰਹੇ ਹੋ, ਵਾਪਸ ਆ ਗਏ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ, ਤੇ ਇਸ ਤੋਂ ਬਾਅਦ ਕੀ ਦੁਬਾਰਾ ਤੁਸੀਂ ਵਿਦੇਸ਼ ਜਾਓਗੇ, ਹੋਰ ਨੌਜਵਾਨਾਂ ਨੂੰ ਕੀ ਸਿੱਖਿਆ ਦੇਣੀ ਚਾਹੋਗੇ। ਯਾਨੀ ਕਿ ਇੱਕ ਜ਼ਿਹਨ ਦੇ ਵਿੱਚ ਬੜੀ ਕਸ਼ਮਕਸ਼ ਆਉਂਦੀ ਆ ਕਿ ਇਹ ਕਹਾਣੀ ਹੁਣ ਕਿੱਧਰ ਨੂੰ ਲੈ ਕੇ ਜਾਏਗੀ, ਇਹਨਾਂ ਦਾ ਫਿਊਚਰ। ਇੰਨਾ ਤਾਂ ਮੰਨਦੇ ਆ ਕਿ ਚੋਰੀ ਦੀ ਸਜ਼ਾ ਹੋ ਗਈ, ਡਿਪੋਰਟ ਹੋ ਗਏ, ਪਰ ਉਸ ਤੋਂ ਬਾਅਦ ਜਿਹੜੀ ਬਦਨਾਮੀ ਹੈ, ਜਿਹੜੀ ਖੁਨਾਮੀ ਹੈ, ਉਹ ਪਰਿਵਾਰ ਦੇ ਨਾਮ ਦੇ ਨਾਲ, ਉਹਨਾਂ ਪਿੰਡਾਂ ਦੇ ਨਾਮਾਂ ਦੇ ਨਾਲ ਜੁੜ ਜਾਣੀ ਆ, ਕਿਉਂਕਿ ਵੱਡੀ ਗਿਣਤੀ 'ਚ media, social media, YouTubers, podcasters ਨੇ ਇਹਨਾਂ ਦੇ ਪਿੰਡਾਂ, ਇਹਨਾਂ ਦੇ ਘਰਾਂ ਤੱਕ ਪਹੁੰਚ ਜਾਣਾ, ਵੜ ਜਾਣਾ ਇਹਨਾਂ ਦੇ ਘਰਾਂ 'ਚ। ਸਵਾਲ ਜਵਾਬ ਹੋ ਸਕਦਾ ਹੈ, ਸਵਾਲ ਜਵਾਬ ਵੀ ਕਰਨ, ਕੈਮਰਾ ਫੇਸ ਕਰਨ, ਆਪਣੀ ਕਹਾਣੀ ਦੱਸਣ, ਪਰ ਉਸ ਤੋਂ ਬਾਅਦ ਚੋਰੀ ਦੀ ਜਿਹੜੀ ਵਾਰਦਾਤ ਹੁੰਦੀ ਹੈ ਨਾ, ਜਿਹੜਾ ਇੱਕ ਵਾਰ ਝੂਠਾ ਹੈ ਉਹ ਸਦਾ ਲਈ ਝੂਠਾ ਹੁੰਦਾ, ਜਿਹੜਾ ਇੱਕ ਵਾਰ ਚੋਰ ਬਦਨਾਮ ਹੋ ਗਿਆ ਨਾ, ਸਦਾ ਲਈ ਉਸ ਉੱਪਰੋਂ ਵਿਸ਼ਵਾਸ ਉੱਠ ਜਾਂਦਾ ਹੈ। ਸੋ ਇਸ ਕਰਕੇ ਉਹਨਾਂ ਪਰਿਵਾਰਾਂ ਦੇ ਨਾਲ, ਉਹਨਾਂ ਪਿੰਡਾਂ ਦੇ ਨਾਲ ਇਹ ਤਾਨਾ ਜੁੜ ਜਾਣਾ ਕਿ ਤੁਹਾਡੇ ਪਿੰਡ ਦਾ, ਤੁਹਾਡੇ ਘਰ ਦਾ ਫਲਾਣਾ ਮੁੰਡਾ ਚੋਰੀ ਕਰਕੇ ਉੱਥੋਂ ਵਾਪਸ ਭੇਜਿਆ ਸੀ। ਸੋ ਇਸ ਤਰ੍ਹਾਂ ਦੇ ਬਦਨਾਮੀ ਦੇ ਤਿੱਖੇ ਤੇਵਰ ਆ ਜਿਹੜੇ ਉਹ ਸਾਰੀ ਉਮਰ ਫਿਰ ਉਹਨਾਂ ਮਾਪਿਆਂ ਨੂੰ ਝੇਲਣੇ ਪੈਂਦੇ ਆ ਜਿਨ੍ਹਾਂ ਨੇ ਕਿ ਮਿਹਨਤ ਦੀ ਕਮਾਈ ਨਾਲ, ਬੜੀਆਂ ਅਰਦਾਸਾਂ ਦੁਆਵਾਂ ਨਾਲ ਕਿਸੇ ਵੇਲੇ ਇਹਨਾਂ ਨੂੰ ਸਹੀ ਰਸਤੇ ਤੇ ਪਾਇਆ ਸੀ। ਯਾਨੀ ਕਿ ਇਹਨਾਂ ਨੂੰ ਸਿੱਖਣਾ ਚਾਹੀਦਾ ਸੀ ਆਪਣੇ ਹੀ ਵਰਗੇ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਤੋਂ, ਜਿਹੜੇ ਕਿ ਹੋ ਸਕਦਾ ਉਹਨਾਂ ਨੂੰ ਵੀ ਫਾਈਨੈਂਸ਼ੀਅਲ ਕ੍ਰਾਈਸਿਸ ਆਏ ਹੋਣ, ਪਰ ਫਿਰ ਵੀ ਉਹ ਲਗਾਤਾਰ ਲੜਦੇ ਆ, ਸੰਘਰਸ਼ ਕਰਦੇ ਆ ਤੇ ਅੱਗੇ ਮੂਵ ਕਰਦੇ ਆ। ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ, ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਹਮੇਸ਼ਾ ਪੋਜ਼ਿਟਿਵ ਰਹੋ, ਜ਼ਿੰਦਾਬਾਦ ਰਹੋ।